ਮੈਂ ਤੇ ਮਾਸੀ ਫੋਨ ਤੇ ਗੱਲਾਂ ਕਰਨ ਲੱਗੀਆਂ। ਮਾਸੀ ਨੂੰ ਹਾਲ ਚਾਲ ਪੁੱਛਿਆ, ਹੈਨਾ, ਹੋਰ ਪੁੱਛਿਆ ਘਰ ਪਰਿਵਾਰ ਕਿਵੇਂ ਆ। ਸਾਰੀਆਂ ਗੱਲਾਂ ਆਰਾਮ ਨਾਲ ਹੋਈਆਂ। ਘੱਟੋ ਘੱਟ ਅਸੀਂ 1 ਘੰਟਾ ਗੱਲਾਂ ਕੀਤੀਆਂ ਫੋਨ ਤੇ। ਡੰਗਰ ਵੱਛੇ ਤੋਂ ਲੈ ਕੇ ਘਰ-ਬਾਰ, ਖੇਤ, ਹੈਨਾ, ਹਰ ਇੱਕ ਚੀਜ਼ ਪੁੱਛ ਲਈ। ਮਾਸੀ ਨੂੰ ਪੁੱਛ ਲਿਆ, ਮਾਸੀ ਸੂਟ ਕਿੰਨੇ ਲੈ ਕੇ ਆਈ ਆ, ਕਿਹੜੇ ਕਿਹੜੇ ਰੰਗ ਦੇ ਨੇ, ਹੈਂ। ਚਲੋ ਜੀ, ਸਾਰੀਆਂ ਗੱਲਾਂ ਜਿੰਨੀਆਂ ਵੀ ਹੁੰਦੀਆਂ ਹੋ ਲੀਆਂ। ਹੁਣ ਜਦ 1 ਘੰਟਾ ਅਸੀਂ ਗੱਲਾਂ ਕਰ ਲੀਆਂ, ਮਾਸੀ ਕਹਿੰਦੀ, ਫਿਰ ਹੋਰ ਸੁਣਾ। ਮੈਂ ਗੱਲ ਛੇੜ ਲਈ ਸਾਡੇ ਕਿਸੇ ਰਿਸ਼ਤੇਦਾਰ ਦੀ। ਹੁਣ ਚੱਲ ਨਾਂ ਤਾਂ ਕਾਹਨੂੰ ਲੈਣਾ। ਜਦ ਲੈ ਭਾਈ ਉਹਦੀ ਗੱਲ ਛੇੜੀ, ਦੋ ਚਾਰ ਪੰਜ ਗੱਲਾਂ ਹੋਈਆਂ। ਪਹਿਲਾਂ ਤਾਂ ਮਾਸੀ ਹੱਸ ਹੱਸ ਕੇ ਗੱਲਾਂ ਕਰ ਰਹੀ ਸੀ, ਹਨਾ, ਫਿਰ ਉਹ ਥੋੜ੍ਹੀ ਜਿਹੀ ਦੂਸਰੇ ਲੋਟ ਜਿਹੀ ਹੋ ਗਈ। ਹੂੰ, ਹਾਂ, ਐ ਉਹ। ਜਦੋਂ ਮੈਂ ਥੋੜ੍ਹਾ ਜਿਹਾ ਕਿਹਾ ਨਾ ਉਹਦੇ ਬਾਰੇ ਵੀ ਉਹ ਤਾਂ ਐ ਆ, ਐ ਆ, ਲੈ ਵੀ ਗੱਲ ਨਹੀਂ ਕੋਈ ਬਾਤ ਨਹੀਂ, ਸਾਡੀ ਤਾਂ ਜੂੰ ਤੂੰ ਤੂੰ ਮੈਂ ਮੈਂ ਹੋਣ ਲੱਗੀ। ਮਾਸੀ ਤਾਂ ਮੈਨੂੰ ਗਾਲਾਂ ਕੱਢਣ ਲੱਗ ਗਈ ਫੋਨ ਤੇ। ਕਹਿੰਦੀ, ਤੂੰ ਐ ਆ, ਤੂੰ ਐ ਆ, ਤੂੰ ਕੀ ਕਹੀ ਜਾਂਦੀ ਆ ਉਹਨੂੰ, ਉਹ ਤਾਂ ਇਹੋ ਜਿਹਾ ਬੰਦਾ ਨਹੀਂ, ਫਲਾਣਾ ਢਮਕਾਣਾ। ਲੈ ਵੀ ਫੇਰ ਸਾਡੀ 1 ਘੰਟਾ ਚੱਲੀ ਲੜਾਈ। ਨਾ ਫੋਨ ਮਾਸੀ ਕੱਟੇ, ਨਾ ਫੋਨ ਮੈਂ ਕੱਟਾਂ। ਹੈਂ, ਮਾਸੀ ਕਹੇ, ਤੂੰ ਦੱਸ, ਤੂੰ ਕਹਿ ਕਿਵੇਂ ਦਿੱਤਾ, ਹੈਂ? ਤੇ ਮੈਂ ਕਹਾਂ, ਮਾਸੀ ਵੀ ਗੱਲ ਸਹੀ ਆ। ਲੈ ਵੀ ਤੂੰ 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 ਮੈਂ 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 ਹੁੰਦੇ ਖਾਸਾ ਹੀ ਟਾਈਮ ਲੰਘ ਗਿਆ, ਚੱਲੀ ਗਿਆ, ਪੂਰਾ 1 ਘੰਟਾ ਚੱਲਿਆ ਸਾਡਾ ਫੋਨ। ਤੇ ਮੈਂ ਕਹਾਂ ਵੀ ਬਸ ਹੁਣ ਫੋਨ ਕੱਟਦਾ, ਮੇਰੇ ਘਰ ਦੇ ਪੁੱਛੀ ਜਾਣ ਵੀ ਕੀ ਗੱਲ ਹੋ ਗਈ, ਹੁਣ ਤਾਂ ਹੱਸ ਹੱਸ ਕੇ ਗੱਲਾਂ ਹੋ ਰਹੀਆਂ ਸੀ, ਵੀ ਤੂੰ ਤੂੰ ਮੈਂ ਮੈਂ ਕਰਨ ਲੱਗ ਗਏ, ਕੀ ਚੱਕਰ ਪੈ ਗਿਆ? ਹੁਣ ਨਾ ਤਾਂ ਮੈਂ ਦੱਸਣ ਜੋਗੀ ਗੱਲ ਕੀ ਆ, ਨਾ ਬਾਤ ਕੀ ਆ। ਲੈ ਬਈ, ਫਿਰ ਆਪਾਂ ਨੇ ਫੋਨ ਕੱਟਤਾ। ਫਿਰ ਜਦ ਮੈਂ ਦੱਸੀ ਵੀ ਆਹ ਗੱਲ ਹੋ ਗਈ, ਫਿਰ ਘਰਦਿਆਂ ਤੋਂ ਮੈਨੂੰ ਫੇਰ ਗਾਲਾਂ ਪਈਆਂ। ਹੁਣ ਕੁਛ ਗੱਲ ਹੀ ਇਹੋ ਜਿਹੀ ਸੀ। ਲੈ ਵੀ ਕਈ ਵਾਰੀ ਐਂ ਹੁੰਦਾ, ਅਸੀਂ ਜੇ ਕਿਸੇ ਨੂੰ ਫੋਨ ਕਰਦੇ ਆ ਨਾ, ਗੱਲ ਕਰਦੇ ਆ, ਸਾਡੀਆਂ ਬੜੀਆਂ ਵਧੀਆ ਗੱਲਾਂ ਚੱਲਦੀਆਂ ਹੁੰਦੀਆਂ। ਜਦੋਂ ਅਸੀਂ ਕਿਤੇ ਤੀਸਰੇ ਬੰਦੇ ਦੀ ਗੱਲ ਚੱਕ ਲਈਏ, ਫੇਰ ਸਾਡੀ ਲੜਾਈ ਪੈ ਜਾਂਦੀ ਆ। ਤੇ ਇਹ ਗੱਲ ਜਮਾ 16 ਆਨੇ ਸਹੀ ਆ, ਮੈਂ ਕੋਈ ਬਣਾ ਕੇ ਨਹੀਂ ਕਹਿ ਰਹੀ, ਆਹ ਤਾਂ ਸੱਚੀ ਗੱਲ ਆ ਜਮਾ ਹੀ। ਹੁਣ ਤੁਸੀਂ ਦੇਖੋ, ਦੋ ਬੰਦੇ ਹੁੰਦੇ ਆ, ਹੈਨਾ, ਸਾਡੀ ਕਦੇ ਲੜਾਈ ਨਹੀਂ ਹੁੰਦੀ। ਮੰਨ ਲਓ ਦੋ ਬੰਦੇ ਆ, ਇੱਕ ਤੋਂ ਗਲਤੀ ਹੋ ਗਈ ਤਾਂ ਦੂਜਾ ਮੰਨ ਲੈਂਦਾ, ਦੂਜੇ ਤੋਂ ਹੋ ਗਈ ਤਾਂ ਇੱਧਰਲਾ ਮੰਨ ਲੈਂਦਾ, ਉਹਨਾਂ 'ਚ ਅੰਡਰਸਟੈਂਡਿੰਗ ਹੁੰਦੀ ਆ। ਜਦੋਂ ਤੀਸਰਾ ਬੰਦਾ ਤੁਹਾਡੇ ਵਿੱਚ ਆ ਗਿਆ, ਤੁਹਾਡੀ ਲੜਾਈ ਪੱਕੀ ਆ। ਤੀਸਰਾ ਬੰਦਾ ਆਇਆ, ਲੜਾਈ ਸ਼ੁਰੂ। ਉਹ ਕਹਿੰਦੇ ਨਹੀਂ ਆਪਣੇ, ਕੀ ਕਹਿੰਦੇ ਆ ਉਹ, ਤੀਆ ਰਲਿਆ ਘਰ ਗਲਿਆ, ਉਹੀ ਕੰਮ ਹੈ ਜਮਾ। ਫਿਰ ਚਾਹੇ ਉਹ ਕੋਈ ਤੁਹਾਡੇ ਘਰ 'ਚ ਵੜ ਜੇ ਤੀਆ, ਫਿਰ ਚਾਹੇ ਫੋਨ ਤੇ ਗੱਲਾਂ ਕਰਦੇ ਵਿੱਚ ਆ ਜੇ ਕੋਈ ਤੀਆ, ਜਿੱਥੇ ਮਰਜ਼ੀ ਆ ਜੇ, ਲੈ ਬਈ, ਫੇਰ ਨਾ ਤੁਹਾਡੀ ਗੱਲ ਕੋਈ ਸਿੱਧੇ ਮੂੰਹ ਹੋਵੇ। ਜਦੋਂ ਤੀਜਾ ਬੰਦਾ ਆ ਗਿਆ, ਕਲੇਸ਼ ਤਾਂ ਹੋਣਾ ਹੀ ਹੋਣਾ। ਤੇ ਦੋ ਬੰਦਿਆਂ 'ਚ ਜਦੋਂ ਵੀ ਕੋਈ ਲੜਾਈ ਕਰਾਂਦਾ ਨਾ, ਉਹ ਤੀਜਾ ਹੀ ਕਰਾਂਦਾ। ਦੋ ਬੰਦਿਆਂ ਦੀ ਕਦੇ ਲੜਾਈ ਨਹੀਂ ਹੁੰਦੀ ਹੈਗੀ। ਗੱਲ ਨੋਟ ਕਰ ਲਿਓ ਮੇਰੀ, ਤੁਹਾਡੇ ਨਾਲ ਵੀ ਹੁੰਦੀਆਂ ਹੋਣੀਆਂ। ਦੇਖੋ, ਤੁਸੀਂ ਹੁਣ ਘਰ 'ਚ ਦੋ ਜਣੇ ਆ ਮੰਨ ਲਓ, ਐਨ ਵਧੀਆ ਤਰੀਕੇ ਨਾਲ ਰਹਿੰਦੇ ਆ, ਠੀਕ ਆ? ਕੋਈ ਤੀਸਰਾ ਬੰਦਾ ਇਹੋ ਜਿਹਾ ਘਰ ਆ ਜਾਂਦਾ, ਚਾਹੇ ਕੋਈ ਆਂਢੀ ਗੁਆਂਢੀ ਲਾ ਲਓ, ਚਾਹੇ ਕੋਈ ਰਿਸ਼ਤੇਦਾਰ ਲਾ ਲਓ, ਆ ਕੇ ਮੈਂ ਕਿਹਾ ਇਹੋ ਜਿਹੀ ਗੱਲ ਕਰੇਗਾ ਨਾ, ਸ਼ਾਮ ਨੂੰ ਬਸ ਫਿਰ ਤੁਸੀਂ ਦੋ ਬੰਦੇ ਆਪਸ 'ਚ ਹੀ ਲੜੋਗੇ, ਹੈਨਾ? ਵੀ ਲੈ, ਉਹ ਤਾਂ ਤੇਰੇ ਬਾਰੇ ਐਂ ਕਹਿ ਕੇ ਗਿਆ, ਉਹ ਤਾਂ ਤੇਰੇ ਬਾਰੇ ਐਂ ਕਹਿ ਕੇ ਗਿਆ। ਖਾਮਖਾਂ ਦੀ ਲੜਾਈ, ਬਿਨਾਂ ਮਤਲਬ ਦੀ ਲੜਾਈ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਚਾਹੇ ਅਗਲਾ ਝੂਠ ਹੀ ਬੋਲ ਕੇ ਵਗ ਜੇ। ਇਸ ਕਰਕੇ ਭਾਈ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ। ਜੇ ਘਰੇ ਕੋਈ ਆਂਦਾ ਨਾ, ਤੀਏ ਬੰਦੇ ਦੀ ਤਾਂ ਗੱਲ ਹੀ ਨਾ ਕਰੋ ਉਹਦੇ ਨਾਲ। ਉਹਨੂੰ ਕਹਿ ਬਈ ਤੂੰ ਆਇਆ, ਤੂੰ ਸਾਡੀ ਗੱਲ ਕਰ, ਆਪਦੀ ਕਰ, ਹਨਾ? ਆਪਾਂ ਆਂਢ ਗੁਆਂਢ ਦੀ ਹੋਰਾਂ ਦੀਆਂ ਗੱਲਾਂ ਕਾਹਨੂੰ ਕਰਨੀਆਂ, ਆਪਣੀਆਂ ਗੱਲਾਂ ਕਰੋ। ਆਪਾਂ ਬਹਿ ਜਾਂਦੇ ਆ ਤੀਸਰਿਆਂ ਦੀ ਗੱਲ ਲੈ ਕੇ। ਪੱਕੀ ਗੱਲ ਨੋਟ ਕਰ ਲਿਓ ਬੀਬੀਆਂ, ਹਨਾ? ਆਪਸ ਤਾਂ ਹਾਲ ਚਾਲ ਪੁੱਛਣਗੀਆਂ ਕੀ, ਗੁਆਂਢੀ ਤੋਂ ਹੀ ਸਟਾਰਟ ਕਰ ਲੈਂਦੀਆਂ। ਹੋਰ ਭੈਣ, ਮੈਂ ਤਾਂ ਸੁਣਿਆ ਤੇਰੇ ਗਵਾਂਢ 'ਚ ਐਂ ਹੋ ਗਿਆ, ਭਲਾ ਗੱਲ ਸੱਚੀ ਆ? ਲੈ ਜਿਹਦੇ ਘਰ ਆਂਦੇ ਆ, ਉਹਨੂੰ ਤਾਂ ਪਹਿਲਾਂ ਹਾਲ ਹੀ ਨਹੀਂ ਪੁੱਛਿਆ ਵੀ ਤੂੰ ਠੀਕ ਐ। ਆਂਦੇ ਗੱਲ ਹੀ ਉਰੇ ਤੋਂ ਸਟਾਰਟ ਹੋਊਗੀ, ਆਉਂਦੇ ਹੀ ਗੱਲ ਸਟਾਰਟ ਹੋ ਗਈ, ਲੈ ਮੈਂ ਸੁਣਿਆ ਭੂਆ ਦੀ ਕੁੜੀ ਭੱਜ ਗਈ। ਗੱਲ ਇੱਥੋਂ ਸਟਾਰਟ ਹੋਊਗੀ, ਆਪਣੀ ਨਹੀਂ ਗੱਲ ਹੁੰਦੀ। ਤੁਸੀਂ ਕਦੇ ਵੀ ਨੋਟ ਕਰ ਲਿਓ, ਜਿਹੜਾ ਬੰਦਾ ਤੁਹਾਡੇ ਘਰ ਨਾ ਇਹ ਸੋਚ ਕੇ ਆਏਗਾ ਕਿ ਅੱਜ ਇਹਨਾਂ ਦੇ ਕਲੇਸ਼ ਪਵਾ ਕੇ ਜਾਣਾ, ਅੱਜ ਇਹਨਾਂ ਦੇ ਲੜਾਈ ਪਵਾ ਕੇ ਜਾਣੀ ਆ, ਉਹ ਕਦੇ ਵੀ ਤੁਹਾਡੇ ਤੋਂ ਗੱਲ ਨਹੀਂ ਸਟਾਰਟ ਕਰੂਗਾ। ਉਹ ਤਾਂ ਇੱਧਰ ਉੱਧਰੋਂ ਹੀ ਗੱਲ ਸਟਾਰਟ ਕਰੂਗਾ, ਹੈਨਾ? ਗੱਲ ਵੀ ਉਹ ਸਟਾਰਟ ਕਰੂਗਾ ਜਿਹਦੇ ਨਾਲ ਤੁਹਾਨੂੰ ਜਾਂ ਤਾਂ ਤੁਸੀਂ ਚੁੱਪ ਹੋ ਜਾਓਗੇ, ਤੁਹਾਨੂੰ ਸਮਝ ਨਹੀਂ ਆਣੀ ਵੀ ਕੀ ਜਵਾਬ ਦਈਏ ਹੁਣ। ਆ ਕੇ ਸਿੱਧਾ ਹੀ ਤੁਹਾਨੂੰ ਕਹਿਤਾ ਅਗਲੇ ਨੇ, ਮੈਂ ਸੁਣਿਆ ਤੇਰੀ ਭੂਆ ਦੀ ਕੁੜੀ ਭੱਜ ਗਈ। ਹੁਣ ਅਗਲਾ ਬੰਦਾ ਅੱਗੋਂ ਕੀ ਬੋਲੂਗਾ? ਸਵਾਹ ਬੋਲੂਗਾ? ਬੋਲਣ ਜੋਗਾ ਹੀ ਨਹੀਂ ਰਹਿੰਦਾ। ਫਿਰ ਉਹ ਵਿਚਾਰਾ ਮੂੰਹ ਜਿਹਾ ਬਣਾ ਕੇ ਕਹਿ ਦਿੰਦਾ, ਪਤਾ ਤਾਂ ਭਾਈ ਸਾਨੂੰ ਵੀ ਲੱਗਿਆ, ਹੈਨਾ? ਚਾਹੇ ਸਾਰੀ ਗੱਲ ਪਤਾ ਹੋਵੇ, ਅਗਲਾ ਵਿਚਾਰਾ ਗੱਲ ਹੀ ਟਾਲ ਦਿੰਦਾ, ਭਾਈ ਪਤਾ ਤਾਂ ਸਾਨੂੰ ਵੀ ਲੱਗਿਆ। ਹੁਣ ਕਹੇ ਕੀ ਵਿਚਾਰਾ? ਐਂ ਗੱਲ ਸਟਾਰਟ ਕਰਨਗੀਆਂ, ਖਾਮਖਾਂ ਲੜਾਈ ਹੋ ਜਾਂਦੀ ਆ। ਫੇਰ ਜਦੋਂ ਉਹ ਬੰਦਾ ਕਹਿ ਕੇ ਚਲਾ ਜਾਊਗਾ, ਪਿੱਛੋਂ ਆਪਸ 'ਚ ਘਰਦਿਆਂ ਦੀ ਲੜਾਈ ਹੋਊਗੀ। ਉਹ ਕਹਿਣਗੇ ਵੀ ਤੈਨੂੰ ਕੀ ਲੋੜ ਐ ਇਹਨੂੰ ਇੱਥੇ ਬਿਠਾਉਣ ਦੀ, ਤੂੰ ਕਿਉਂ ਮੂੰਹ ਲਾਨੀ ਆ? ਆਹ ਦੇਖ ਲਾ, ਸਾਰੇ ਪਿੰਡ ਦੀਆਂ ਖਬਰਾਂ ਚੱਕੀ ਫਿਰਦੀ ਆ। ਪਵਾ ਗਈ ਨਾ ਲੜਾਈ, ਇਹਨੂੰ ਪਤਾ ਨਹੀਂ ਭੂਆ ਦੀ ਕੁੜੀ ਦਾ ਕਿੱਥੋਂ ਪਤਾ ਲੱਗ ਗਿਆ। ਸੋ ਐਦਾਂ ਦੀਆਂ ਗੱਲਾਂ ਲੈ ਕੇ ਬਿਨਾਂ ਮਤਲਬ ਦੀਆਂ ਲੜਾਈਆਂ ਕਰਾ ਜਾਂਦੇ ਨੇ ਲੋਕ। ਇਸ ਕਰਕੇ ਤੀਜੇ ਦੀ ਗੱਲ ਸੁਣਨੀ ਜਮਾਂ ਬੰਦ ਕਰੋ, ਜੇ ਲੜਾਈ ਖਤਮ ਕਰਨੀ ਆ, ਨਹੀਂ ਤਾਂ ਫਿਰ ਲੜੀ ਜਾਓ, ਕਿਸੇ ਦਾ ਕੀ ਜਾਂਦਾ। ਕੋਈ ਊਈਂ ਹੀ ਚੱਕ ਕੇ ਚੁਗਲੀ ਲਾ ਜਾਂਦਾ ਬਈ। ਇਸ ਕਰਕੇ ਆਪਦਾ ਖੁਸ਼ੀ ਖੁਸ਼ੀ ਰਹੋ, ਕਿਸੇ ਦੀ ਗੱਲਾਂ ਤੇ ਬਾਹਲਾ ਧਿਆਨ ਨਹੀਂ ਦੇਣਾ ਹੈਗਾ। ਜੋ ਸਹੀ ਲੱਗਦਾ ਉਹ ਕਰੋ, ਠੀਕ ਹੈ? ਬਿਨਾਂ ਮਤਲਬ ਕਿਸੇ ਤੇ ਸ਼ੱਕ ਨਾ ਕਰੋ। ਜੇ ਕੋਈ ਆ ਕੇ ਦੱਸ ਵੀ ਜਾਂਦਾ ਨਾ ਵੀ ਫਲਾਣਾ ਤੁਹਾਡਾ ਰਿਸ਼ਤੇਦਾਰ ਐਵੇਂ ਆ, ਤੁਹਾਡਾ ਘਰ ਦਾ ਇੱਥੇ ਹੈ, ਐਵੇਂ ਆ, ਤੇਰੀ ਸੱਸ ਐਂ ਕਹਿੰਦੀ ਸੀ, ਤੇਰੀ ਨੂੰਹ ਐਂ ਕਹਿੰਦੀ ਸੀ, ਬਥੇਰੀਆਂ ਗੱਲਾਂ ਕਹਿੰਦੇ ਨੇ ਲੋਕ। ਜਦੋਂ ਤੱਕ ਆਪਣੀ ਅੱਖਾਂ ਨਾਲ ਨਾ ਦੇਖ ਲਓ, ਕਿਸੇ ਤੇ ਯਕੀਨ ਨਾ ਕਰੋ। ਤੀਸਰੇ ਬੰਦੇ ਦਾ ਕੰਮ ਹੀ ਇਹ ਹੁੰਦਾ, ਪਹਿਲਾਂ ਚੁਗਲੀ ਲਾਣਾ, ਫਿਰ ਲੜਾਈ ਕਰਾਣਾ, ਫਿਰ ਸਵਾਦ ਲੈਣਾ, ਠੀਕ ਆ? ਉਹ ਤਾਂ ਤੁਹਾਨੂੰ ਲੜਾ ਕੇ ਤਮਾਸ਼ਾ ਦੇਖਦਾ। ਸੋ ਬਚੋ ਬਈ ਇਹਨਾਂ ਗੱਲਾਂ ਤੋਂ। ਤੇ ਵੀਡੀਓ ਇਹ ਜ਼ਰੂਰ ਸ਼ੇਅਰ ਕਰ ਦਿਓ। ਜਿਹੜੇ ਤੀਸਰੇ ਬੰਦਿਆਂ ਦੀਆਂ ਗੱਲਾਂ 'ਚ ਆਉਂਦੇ ਨੇ ਨਾ, ਤੀਜੇ ਬੰਦੇ ਦੀ ਗੱਲ ਸੁਣ ਕੇ ਆਪਦਿਆਂ ਨਾਲ ਲੜਦੇ ਨੇ, ਇਹ ਵੀਡੀਓ ਉਹਨਾਂ ਵਾਸਤੇ ਆ।
ਠੀਕ ਹੈ? ਇਸ ਕਰਕੇ ਜੇ ਫੋਨ ਵੀ ਕਰੋ, ਆਪਦੇ ਕੰਮ ਦੀ ਗੱਲ ਕਰੋ। ਆਪਾਂ ਕੀ ਲੈਣਾ ਕਿਸੇ ਦੇ ਘਰ 'ਚ ਜੋ ਮਰਜ਼ੀ ਹੋਈ ਜਾਵੇ। ਆਪ ਦੀ ਗੱਲ ਕਰੋ, ਹਾਲ ਚਾਲ ਪੁੱਛੋ, ਰਾਜੀ ਖੁਸ਼ੀ ਪੁੱਛੋ, ਹੈਨਾ? ਤੇ ਫੋਨ ਕੱਟ ਦੋ। ਐਵੇਂ ਫਾਲਤੂ ਦੀ ਗੱਲਾਂ ਕਰਕੇ ਕੀ ਫਾਇਦਾ, ਬਾਅਦ 'ਚ ਕਲੇਸ਼ ਪੈ ਜਾਂਦਾ, ਭੁਗਤਣੀ ਆਪਾਂ ਨੂੰ ਪੈ ਜਾਂਦੀਆਂ ਨੇ। ਹੋਰ ਲੈ ਵੀ ਵੀਡੀਓ ਕਰ ਦਿਓ ਸ਼ੇਅਰ ਜਿਨ੍ਹਾਂ ਨੂੰ ਵਧੀਆ ਲੱਗੀ। ਵੈਸੇ ਵਧੀਆ ਤਾਂ ਸਾਰਿਆਂ ਨੂੰ ਹੀ ਲੱਗੂਗੀ। ਹੁਣ ਇਹੋ ਜਿਹੀਆਂ ਚੁਗਲੀਆਂ ਵੀ ਕਿਸੇ ਨੂੰ ਮਾੜੀਆਂ ਲੱਗਦੀਆਂ ਨੇ? ਦੱਸ ਭਲਾ, ਸਾਰਿਆਂ ਨੂੰ ਵਧੀਆ ਲੱਗਦੀਆਂ ਨੇ। ਫਿਰ ਹੁਣ ਤੁਸੀਂ ਤਾਂ ਦੇਖ ਲਈ, ਹੁਣ ਅੱਗੇ ਸ਼ੇਅਰ ਕਰ ਦਿਓ, ਜਿਨ੍ਹਾਂ ਨੂੰ ਲੋੜ ਹੈ ਗੱਲਾਂ ਸੁਣਨ ਦੀ, ਉਹ ਵੀ ਸੁਣ ਲੈਣਗੇ। ਚੱਲ ਕਮੈਂਟ ਕਰਕੇ ਆਪਣੀ ਰਾਏ ਦੱਸੋ ਤੁਸੀਂ ਫਟਾਫਟ। ਨਾਲੇ ਜੇ ਫੋਲੋ ਨਹੀਂ ਕਰਿਆ, ਫਿਰ ਵੀਡੀਓ ਕੀ ਦੇਖੀ ਜਾਂਦੇ ਹੋ? ਫੋਲੋ ਵੀ ਕਰ ਲਓ, ਕਿੱਡਾ ਕੁ ਕੰਮ ਹੈ, ਇੱਕ ਬਟਨ ਦਬਾਣਾ। ਚੱਲ ਬਾਕੀ ਹਾਂ ਸੱਚ, ਜਿਨ੍ਹਾਂ ਨੇ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਨਹੀਂ ਕਰਿਆ, ਉਹ ਇੰਸਟਾਗ੍ਰਾਮ ਤੇ ਵੀ ਕਰ ਲਓ, Babbal kaur 1313 ਮੇਰੀ ਆਈਡੀ ਆ। ਠੀਕ ਹੈ ਜੀ, ਚੱਲ ਫਿਰ ਠੀਕ ਹੈ ਜੀ, ਬਾਏ ਬਾਏ। YouTube channel ਵੀ ਆ ਸੱਚ, Babbal kaur। ਬਾਏ।